ਇਸ ਵਕਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਨ੍ਹਾਂ ਲੋਕਾਂ ਨੇ covid vaccine ਲਗਾਈ ਸੀ, covid vaccine ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਰੋਨਾ ਦੇ ਦੌਰਾਨ vaccine ਲਗਾਈ ਜਾ ਰਹੀ ਸੀ ਤੇ ਅਜਿਹੇ ਦੇ ਵਿੱਚ ਹੁਣ ਖਬਰ ਸਾਹਮਣੇ ਆ ਰਹੀ ਹੈ, ਕਰੋਨਾ vaccine ਦੇ ਨਾਲ ਮਾੜੇ ਪ੍ਰਭਾਵ ਹੋ ਸਕਦੇ ਨੇ। ਪਹਿਲੀ ਵਾਰ ਕੰਪਨੀ ਨੇ ਖੁਦ ਮੰਨਿਆ। ਜ਼ਰੂਰ ਇਸ ਖਬਰ ਨੂੰ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ, ਕਿਉਂਕਿ ਕਾਫੀ ਜਿਹੜਾ ਸਮਾਂ ਗੰਭੀਰ ਸੀ ਜਦੋਂ ਕਰੋਨਾ ਕਾਲ ਆਇਆ ਸੀ ਤੇ ਅਜਿਹੇ ਦੇ ਵਿੱਚ ਕਰੋਨਾ vaccine ਲਗਾਈਆਂ ਜਾ ਰਹੀਆਂ ਸੀ। ਅਗਰ ਤੁਸੀਂ ਵੀ vaccine ਲਗਾਈ ਸੀ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਜੁੜੋ, ਕਿਉਂਕਿ ਤੁਹਾਡੀ ਸਿਹਤ ਦੇ ਨਾਲ ਜੁੜਿਆ ਹੋਇਆ ਸਵਾਲ ਹੈ। ਦੱਸ ਦਈਏ ਕਿ ਕਰੋਨਾ vaccine ਦੇ ਕਈ ਬ੍ਰਾਂਡ ਸੀ, ਕੋਵਿਡਸ਼ੀਲਡ ਭਾਰਤ ਦੇ ਵਿੱਚ ਲਗਾਈ ਜਾ ਰਹੀ ਸੀ ਤੇ ਹੁਣ ਕੰਪਨੀ ਦੇ ਵੱਲੋਂ ਖੁਦ ਮੰਨਿਆ ਗਿਆ ਕਿ ਇਸ ਦੇ ਮਾੜੇ ਨਤੀਜੇ ਨਿਕਲ ਸਕਦੇ ਨੇ। ਖੁਦ ਹਾਈ ਕੋਰਟ ਦੇ ਵਿੱਚ ਮੰਨਿਆ ਗਿਆ। ਦੱਸ ਦਈਏ ਕਿ ਕਰੋਨਾ vaccine ਦੇ ਨਾਲ ਇਸ ਦੇ ਗੰਭੀਰ ਰਿਜ਼ਲਟ ਨਿਕਲ ਸਕਦੇ ਨੇ। ਖੁਦ ਹਾਈ ਕੋਰਟ ਦੇ ਵਿੱਚ ਕੰਪਨੀ ਦੇ ਵੱਲੋਂ ਆਪਣੇ ਅਦਾਲਤੀ ਦਸਤਾਵੇਜ਼ ਪਹਿਲੀ ਵਾਰ ਪੇਸ਼ ਕੀਤੇ ਗਏ। ਕਿਹਾ ਗਿਆ ਕਿ ਇਸ ਦਾ covid ਉੱਨੀ ਟੀਕਾ ਟੀ ਟੀ ਐਸ ਦੇ ਮਾੜੇ ਪ੍ਰਭਾਵ ਦਾ ਕਾਰਨ ਬਣ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ vaccine ਦੇ ਕਈ ਬ੍ਰਾਂਡ ਸਾਹਮਣੇ ਆਏ ਸੀ ਤੇ ਕੋਵਿਡਸ਼ੀਲਡ ਭਾਰਤ ਵਿੱਚ ਲਗਾਈ ਗਈ ਸੀ ਤੇ ਇਸੇ ਦੇ ਨਾਲ ਹੁਣ ਜੁੜੀ ਹੋਈ ਖਬਰ ਸਾਹਮਣੇ ਆਈ ਹੈ। ਅਗਰ ਤੁਸੀਂ ਵੀ vaccine ਦੀ ਵਰਤੋਂ ਕੀਤੀ ਹੈ, ਲਗਾਈ ਹੈ, ਤਾਂ ਜ਼ਰੂਰ ਇਸ ਖਬਰ ਨੂੰ ਧਿਆਨ ਨਾਲ ਸੁਣੋ, ਕਿਉਂਕਿ ਕੰਪਨੀ ਦੇ ਵੱਲੋਂ ਹੁਣ ਖੁਦ ਮੰਨਿਆ ਗਿਆ। ਹਾਲਾਂਕਿ ਹਾਈ ਕੋਰਟ ਦੇ ਵਿੱਚ ਇਸ ਦੇ ਖਿਲਾਫ ਕੇਸ ਵੀ ਚੱਲ ਰਿਹਾ ਹੈ। ਖਬਰਾਂ ਵੀ ਸਾਹਮਣੇ ਆਈਆਂ ਸੀ ਕਿ vaccine ਲਗਾਉਣ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ ਤੇ ਅਜਿਹੇ ਦੇ ਵਿੱਚ ਹੁਣ ਫਾਰਮਾ ਕੰਪਨੀ ਦੇ ਵੱਲੋਂ ਖੁਦ ਮੰਨਿਆ ਗਿਆ ਕਿ ਇਸ ਦੇ ਨਤੀਜੇ ਗਲਤ ਨਿਕਲ ਸਕਦੇ ਨੇ, ਮਾੜੇ ਨਤੀਜੇ ਨਿਕਲ ਸਕਦੇ ਨੇ। ਦੱਸ ਦਈਏ ਕਿ ਸਰੀਰ ਦੇ ਵਿੱਚ ਖੂਨ ਦੇ ਥੱਕੇ ਬਣਨ ਦਾ ਕਾਰਨ ਬਣਦਾ ਹੈ, ਸਰੀਰ ਦੇ ਵਿੱਚ ਜਿਹੜਾ ਹੈ ਖੂਨ ਦੇ ਥੱਕੇ ਕਰਨ ਦਾ ਜਿਹੜਾ ਕਾਰਨ ਬਣਦਾ ਹੈ ਤੇ ਦੂਜੇ ਪਾਸੇ ਵਿਅਕਤੀ ਨੂੰ ਬ੍ਰੇਨ ਸਟ੍ਰੋਕ ਅਤੇ ਦਿਲ ਦਾ ਦੌਰਾ ਪੈਣ ਦੀ ਸੰਭਾਵਨਾ ਇਸ ਦੇ ਨਾਲ ਵੱਧ ਜਾਂਦੀ ਹੈ ਤੇ ਇਸ ਤੋਂ ਇਲਾਵਾ ਸਿੰਡਰੋਮ ਸਰੀਰ ਦੇ ਵਿੱਚ ਪਲੇਟਲੇਟਸ ਤੇ ਡਿੱਗਣ ਦੇ ਕਾਰਨ ਵੀ ਬਣ ਸਕਦਾ ਹੈ ਤੇ ਦਿਲ ਦਾ ਦੌਰਾ ਪੈਣ ਦੀ ਵੀ ਸੰਭਾਵਨਾ ਹੈ। ਕੰਪਨੀ ਦੇ ਵੱਲੋਂ ਖੁਦ ਮੰਨਿਆ ਗਿਆ ਕਿ vaccine ਦੇ ਨਾਲ ਦਿਲ ਕਮਜ਼ੋਰ ਹੋ ਸਕਦਾ ਹੈ ਤੇ ਇਸ ਦੇ ਨਾਲ ਗੰਭੀਰ ਬਿਮਾਰੀਆਂ ਵੀ ਲੱਗ ਸਕਦੀਆਂ ਨੇ। ਫਾਰਮਾ ਕੰਪਨੀ ਦੇ ਵੱਲੋਂ ਪਹਿਲੀ ਵਾਰ ਖੁਦ ਮੰਨਿਆ ਗਿਆ ਅਦਾਲਤ ਦੇ ਵਿੱਚ। ਹਾਲਾਂਕਿ ਕੇਸ ਵੀ ਇਸ ਦੇ ਖਿਲਾਫ ਚੱਲ ਰਿਹਾ ਸੀ, ਕਿਉਂਕਿ ਜਦੋਂ ਵੈਕਸ ਜਦੋਂ ਵੈਕਸੀਨ ਲਗਾਈ ਜਾਂਦੀ ਹੈ ਤੇ ਅਜਿਹੇ ਦੇ ਵਿੱਚ ਲੋਕਾਂ ਦੀ ਸਿਹਤ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਸੀ ਤੇ ਲਗਾਤਾਰ ਖਬਰਾਂ ਵੀ ਸਾਹਮਣੇ ਆਈਆਂ ਸੀ ਕਿ ਕਰੋਨਾ ਕਿੰਨਾ ਗੰਭੀਰ ਹੈ। ਕਹਿਰ ਲਗਾਤਾਰ ਦੇਸ਼ ਦੇ ਵਿੱਚ ਕਰੋਨਾ ਦਾ ਮਿਲ ਰਿਹਾ ਸੀ, ਕਿਉਂਕਿ ਕਈ ਲੋਕਾਂ ਦੀ ਮੌਤ ਵੀ ਹੋ ਚੁੱਕੀ ਸੀ ਤੇ ਅਜਿਹੇ ਦੇ ਵਿੱਚ ਹੁਣ ਵੈਕਸੀਨ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਭਾਰਤ ਦੇ ਵਿੱਚ covid ਸ਼ੀਲਡ ਵੈਕਸੀਨ ਲੱਗੀ ਸੀ, ਅਲੱਗ-ਅਲੱਗ ਜਿਹੜੇ ਆ ਲੱਗਦੀ ਸੀ, ਪਹਿਲਾ ਟੀਕਾ ਲਗਾਇਆ ਜਾਂਦਾ ਸੀ ਤੇ ਉਸ ਤੋਂ ਬਾਅਦ ਲਗਾਤਾਰ ਰਿਜ਼ਲਟ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਸੀ, ਗੰਭੀਰ ਕਿਤੇ ਨਾ ਕਿਤੇ ਰਿਜ਼ਲਟ ਨਿਕਲ ਰਹੇ ਸੀ ਤੇ ਅਜਿਹੇ ਦੇ ਵਿੱਚ ਹੁਣ ਕੰਪਨੀ ਦੇ ਵੱਲੋਂ ਵੀ ਖੁਦ ਇਹ ਮੰਨ ਲਿਆ ਗਿਆ ਕਿ ਇਸ ਦਾ ਮਾੜਾ ਅਸਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਦਿਲ ਦਾ ਦੌਰਾ ਪੈਣ ਦੀ ਸੰਭਾਵਨਾ ਵੀ ਕੰਪਨੀ ਦੇ ਵੱਲੋਂ ਦੱਸੀ ਗਈ ਹੈ। ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਸੀ। ਦੱਸ ਦਈਏ ਕਿ ਯੂਕੇ ਦੇ ਨਿਰਮਾਤਾ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਦਿੱਤੇ ਆਪਣੇ ਅਦਾਲਤੀ ਦਸਤਾਵੇਜ਼ ਦੇ ਵਿੱਚ ਪਹਿਲੀ ਵਾਰ ਮੰਨਿਆ ਕਿ ਇਸ ਦਾ covid ਉੱਨੀ ਟੀਕਾ ਟੀ ਟੀ ਐਸ ਵਰਗੇ ਦੁਰਲੱਭ ਮਾੜੇ ਪ੍ਰਭਾਵਾਂ ਦਾ ਕਾਰਨ ਬਣ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਕੰਪਨੀ ਵੈਕਸੀਨ ਕੋਵਿਡਸ਼ੀਲਡ ਦੇ ਬ੍ਰਾਂਡਾਂ ਦੇ ਨਾਮ ਦੇ ਨਾਲ ਕਈ ਦੇਸ਼ਾਂ ਦੇ ਵਿੱਚ ਵੇਚੀ ਜਾਂਦੀ ਸੀ ਤੇ ਉਸ ਤੋਂ ਬਾਅਦ ਹੁਣ ਇਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ covid ਦੀ ਵੈਕਸੀਨ ਲਗਾਈ ਹੈ, ਜ਼ਰੂਰ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਸ ਦੇ ਨਤੀਜੇ ਜਿਹੜੇ ਆ ਮਾੜੇ ਨਿਕਲ ਰਹੇ ਨੇ। ਹਾਲਾਂਕਿ ਮੀਡੀਆ ਰਿਪੋਰਟਾਂ ਤੇ ਖਬਰ ਸਾਹਮਣੇ ਆ ਰਹੀ ਹੈ, ਪਰ ਡਬਲਯੂ ਐਚ ਓ ਨੇ ਇਸ ਬਾਬਤ ਅਜੇ ਕੋਈ ਵੀ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਕੀਤੀ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਵੈਕਸੀਨ ਨੂੰ ਲੈ ਕੇ ਹੁਣ ਵੱਡੇ ਖੁਲਾਸੇ ਹੋ ਰਹੇ ਨੇ। ਕੰਪਨੀ ਤੇ ਦਾਅਵਿਆਂ ਦੇ ਉੱਤੇ ਜਿਹੜਾ ਕਿਤੇ ਨਾ ਕਿਤੇ ਵਿਰਾਮ ਲੱਗਦਾ ਹੋਇਆ ਨਜ਼ਰ ਆ ਰਿਹਾ। covid ਉੱਨੀ ਦੇ ਵਿਰੁੱਧ ਇਸ ਦੀ ਵੈਕਸੀਨ ਆਕਸਫੋਰਡ ਯੂਨੀਵਰਸਿਟੀ ਦੇ ਨਾਲ ਵਿਕਸਿਤ ਕੀਤੀ ਗਈ ਹੈ, ਜਿਸ ਦੇ ਵਿੱਚ ਮੌਤ ਅਤੇ ਗੰਭੀਰ ਸੱਟਾਂ ਦਾ ਕਾਰਨ ਬਣਦਾ ਹੈ, ਜਿਸ ਦੇ ਵਿੱਚ ਟੀ ਟੀ ਐਸ ਸਿੰਡਰੋਮ ਵੀ ਸ਼ਾਮਿਲ ਹੈ, ਜਿਸ ਕਾਰਨ ਲੋਕਾਂ ਨੂੰ ਖੂਨ ਦੇ ਥੱਕੇ ਅਤੇ ਇੱਕ ਘੱਟ ਬਲੱਡ ਪ੍ਰੈਸ਼ਰ, ਪਲੇਟਲੈਟ ਦੀ ਕਮੀ ਜਿਹੜੀ ਹੈ ਮਹਿਸੂਸ ਕੀਤੀ ਜਾ ਰਹੀ ਹੈ। ਸੋ ਇਸ ਦੇ ਨਾਲ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ ਸੁਰੱਖਿਆ ਚਿੰਤਾਵਾਂ ਦੇ ਕਾਰਨ ਯੂਕੇ ਦੇ ਵਿੱਚ ਵੈਕਸੀਨ ਹੁਣ ਨਹੀਂ ਦਿੱਤੀ ਜਾਂਦੀ, ਕਿਉਂਕਿ ਲਗਾਤਾਰ ਯੂਕੇ ਦੇ ਵਿੱਚ ਵੀ ਇਸ ਦੇ ਵਿਰੁੱਧ ਕੇਸ ਚੱਲ ਰਿਹਾ ਸੀ। ਜਿਵੇਂ ਜਿਵੇਂ ਕਾਨੂੰਨੀ ਕਾਰਵਾਈ ਸਾਹਮਣੇ ਆ ਰਹੀ ਹੈ, ਪ੍ਰਭਾਵਿਤ ਵਿਅਕਤੀਆਂ ਤੇ ਉਹਨਾਂ ਦੇ ਪਰਿਵਾਰ ਟੀਕੇ ਦੇ ਮਾੜੇ ਪ੍ਰਭਾਵਾਂ ਦੇ ਲਈ ਉਚਿਤ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਕੰਪਨੀ ਨੇ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਦੇ ਵਿੱਚ ਆਪਣੀ ਆਮਦਨ ਦਸ ਬਿਲੀਅਨ ਪਾਉਂਡ ਤੋਂ ਵੱਧ ਹੋਣ ਦੀ ਜਾਣਕਾਰੀ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਕੰਪਨੀ ਇੱਕ ਕਲਾਸ ਐਕਸ਼ਨ ਮੁਕੱਦਮੇ ਦਾ ਸਾਹਮਣਾ ਕਰ ਰਹੀ ਹੈ। ਇਹ ਮੁਕੱਦਮਾ ਜੈਮੀ ਸਕੋਟ ਨਾਮ ਦੇ ਵਿਅਕਤੀ ਦੁਆਰਾ ਦਾਇਰ ਕੀਤਾ ਗਿਆ ਸੀ, ਜਿਸ ਨੂੰ ਅਪ੍ਰੈਲ ਦੋ ਹਜ਼ਾਰ ਇੱਕੀ ਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ ਵਿਕਸਿਤ ਐਸਟਰਾਜ਼ੇਨੇਕਾ ਵੈਕਸੀਨ ਲੈਣ ਤੋਂ ਬਾਅਦ ਦਿਮਾਗ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ। ਇਸ ਤੋਂ ਬਾਅਦ ਹੋਰ ਪਰਿਵਾਰਾਂ ਨੇ ਵੀ ਅਦਾਲਤ ਦੇ ਵਿੱਚ ਸ਼ਿਕਾਇਤ ਕੀਤੀ ਸੀ ਕਿ ਟੀਕਾ ਲਗਵਾਉਣ ਤੋਂ ਬਾਅਦ ਉਹਨਾਂ ਨੂੰ ਮਾੜੇ ਪ੍ਰਭਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਇਹ ਪਰਿਵਾਰ ਟੀਕੇ ਨੂੰ ਲੈ ਕੇ ਆਈਆਂ ਮੁਸ਼ਕਲਾਂ ਦੇ ਲਈ ਮੁਆਵਜ਼ੇ ਦੀ ਮੰਗ ਕਰ ਰਿਹਾ। ਸੋ ਪਹਿਲਾਂ ਵੀ ਜ਼ਿਕਰ ਕੀਤਾ ਕਿ ਯੂਕੇ ਦੇ ਵਿੱਚ ਇਸ ਦੇ ਖਿਲਾਫ ਲਗਾਤਾਰ ਜੰਗ ਲੜੀ ਜਾ ਰਹੀ ਹੈ, ਕੇਸ ਲਗਾਤਾਰ ਦਰਜ ਹੋ ਰਹੇ ਸੀ ਤੇ ਅਜਿਹੇ ਦੇ ਵਿੱਚ ਹੁਣ ਖੁਦ ਕੰਪਨੀ ਦੇ ਵੱਲੋਂ ਇਹ ਮੰਨਿਆ ਗਿਆ ਕਿ ਇਸ ਦੇ ਮਾੜੇ ਪ੍ਰਭਾਵ ਦੇਖਣ ਨੂੰ ਮਿਲ ਸਕਦੇ ਨੇ। ਕੋਵਿਸ਼ੀਲਡ ਵੈਕਸੀਨ ਨੂੰ ਲੈ ਕੇ ਐਸਟਰਾਜ਼ੇਨੇਕਾ ਕੰਪਨੀ ਨੇ ਅਦਾਲਤ ਦੇ ਵਿੱਚ ਆਪਣੀ ਖਾਮੀ ਮੰਨੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈ ਰਿਹਾ ਹੈ, ਘਬਰਾਹਟ ਮਹਿਸੂਸ ਹੁੰਦੀ ਹੈ ਵੈਕਸੀਨ ਦੇ ਨਾਲ, ਤੇ ਹੁਣ ਇਹ ਸਭ ਕੁਝ ਕੰਪਨੀ ਦੇ ਵੱਲੋਂ ਅਦਾਲਤ ਦੇ ਵਿੱਚ ਖੁਦ ਮੰਨਿਆ ਗਿਆ ਹੈ।